ਉਹ ਕਿਆ ਬਾਤਾਂ ਸਿਮੋ, ਕਿਆ ਬਾਤਾਂ, ਤੈਂ ਕੜੀ ਚੌਲ ਬਣਾਏ ਨੇ, ਨਜ਼ਾਰੇ ਹੀ ਲਿਆਤਾ। ਮੈਂ ਕਿਹਾ ਸੀ ਤੈਨੂੰ ਵੀ ਪੋਲੀਆਂ ਜਿਹੀਆਂ ਚੀਜ਼ਾਂ ਬਣਾ ਦਿਆ ਕਰ, ਤਾਂ ਤੈਂ ਧਰਮ ਨਾਲ ਨਜ਼ਾਰੇ ਹੀ ਲਿਆਤਾ। ਐਂ ਕਰਿਆ ਕਰ, ਤੀਜੇ ਹਫ਼ਤੇ ਦੇ ਹਫ਼ਤੇ ਬਾਅਦ ਹੀ ਬਣਾ ਲਿਆ ਕਰ। ਜੀ ਸੋਨੂੰ ਬਾਹਲੀ ਵਧੀਆ ਲੱਗੇ, ਇਹ ਤਾਂ ਆਂਗਣਵਾੜੀ ਵਾਲੇ ਦੇ ਕੇ ਗਈ ਸੀ ਅੰਜਲੀ। ਓਹੋ, ਉਹ ਤਾਂ ਹੀ ਮੈਂ ਬਣਾ ਲਈ ਸੀ, ਮੈਂ ਕਿਹਾ ਚੱਲ ਬਣਾ ਕੇ ਦੇਖ ਲੈਨੇ ਆ। ਊਂ ਤਾਂ ਕਾਹਨੂੰ ਦਿੰਦੇ ਨੇ, ਉਹ ਤਾਂ ਵਾਧੂ ਸੀ, ਕਹਿੰਦੀ ਲੈ ਜਾ, ਮੈਂ ਚੱਕ ਲਈ। ਉਹ ਲੱਗਦੇ ਤਾਂ ਮੈਨੂੰ ਵੀ ਐਂ ਆ, ਮਾੜਾ ਜਿਹਾ ਦੇਖੇ ਤੂੰ ਧਿਆਨ ਨਾਲ ਸੀ, ਇਹਨਾਂ ਚ ਰੋੜ ਰੱਪੇ ਵੀ ਬਾਹਲੇ ਹੁੰਦੇ ਨੇ, ਸੁੰਡੀਆਂ ਸੰਡੀਆਂ ਤਾਂ ਨਹੀਂ ਹੈਗੀਆਂ ਸੀ? ਮੈਂ ਤਾਂ ਤੈਨੂੰ ਲੱਗਦਾ ਨਹੀਂ ਮੈਂ ਮੈਨੂੰ ਤੈਨੂੰ ਸਾਫ਼ ਜੇ ਦੇਤੇ ਹੋਣਗੇ, ਚੱਲ ਕੇ ਮੈਂ ਮਰ ਜਾਊਂ, ਸਵਾਦ ਬਹੁਤ ਆ। ਜੀ ਸਵਾਦ ਤਾਂ ਹੋਣੀ ਆ, ਮੈਂ ਤੜਕੇ ਦੀ ਖਪੀ ਜਾਨੀ ਆ। ਪਹਿਲਾਂ ਤਾਂ ਮੈਂ ਚੌਲ ਸੁਕਾਏ ਧੋ ਕੇ, ਫੇਰ ਮੈਂ ਇਹਨਾਂ ਨੂੰ ਸੁੱਕਣੇ ਲਾ ਕੇ ਵਿੱਚ ਰੋੜ ਚੁਗੇ, ਰੋੜ ਚੁੱਕ ਕੇ ਫੇਰ ਮੈਂ ਇਹਨਾਂ ਨੂੰ ਸੁਕਾ ਕੇ ਵਧੀਆ ਲੂਣ ਮਿਰਚ ਪਾ ਕੇ ਬਣਾਏ ਨੇ। ਦੇਖੋ ਆਹ ਕੜੀ ਅੱਡੀ ਫਿਰਦੀ, ਇਹਨੂੰ ਵਿੱਚ ਤਾਂ ਰਲਾ ਲਓ। ਉਹ ਮੈਂ ਖਾ ਲੂੰਗਾ ਰਲਾ ਕੇ, ਐਵੇਂ ਮੇਰਾ ਦਿਮਾਗ ਜਿਹਾ ਨਾ ਖਾਈਏ, ਮੈਨੂੰ ਖਾਣ ਦੇ। ਨਾਲ ਮੇਰੀ ਗੱਲ ਸੁਣੋ, LCD ਦੀ ਸੁੱਚ ਦੱਬ ਦੇ, ਦੇਖਦਾ ਦੇਖਦੇ ਖਾ ਲੂੰ ਮੈਂ। ਵੀ ਮੈਂ ਨਹੀਂ ਦੱਬਦੀ LCD ਦੀ ਸੁੱਚ, ਫਿਰ ਤਾਂ ਤੂੰ ਅੱਧੀ ਦੇਖੀ ਜਾਏਗਾ, ਅੱਧਾ ਤਾਂ ਇੱਥੇ ਗਾਹ ਪਾ ਦੇਗਾ ਡੋਲ ਡੋਲ ਕੇ। ਤੂੰ ਚੁੱਪ ਕਰਕੇ ਖਾ ਲਾ ਪਹਿਲਾਂ, ਫੇਰ ਲਾ ਲਈ।